ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੁਹਾਨੂੰ ਦਿਖਾਉਣੀਆਂ, ਚਾਰੇ ਸੂਈਆਂ ਸਵਾਈਆਂ। ਸੂਈਆਂ ਦਾ ਇਹ ਵਾਦਾ ਵੀ ਆਪਣਾ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਤੇ ਵੇਚ ਚਾਖ ਕੇ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਜੇ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਬਸ ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਜੀ ਤੇ ਸਭ ਵਧੀਆ।
ਹੋਰ ਵਧੀਆ ਜੀ?
ਤੇ ਨਾਮ ਦੱਸ ਦਿਓ ਕਰੀ ਫਿਰ, ਨਾਮ ਦੱਸ ਦਿਓ ਫਿਰ,
ਹਾਂਜੀ ਹਾਂਜੀ, ਹੋਰ ਹਾਂਜੀ। ਨਾਮ ਮੇਰਾ ਅਵਤਾਰ ਸਿੰਘ ਜੇ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈ ਚੁਰਾਨਵੇਂ ਛੇ ਸੌ ਪੈਂਤੀ ਛੱਬੀ ਅੱਠ ਸੌ ਛੇ।
ਠੀਕ ਹੈ।
ਹਾਂਜੀ, ਪਹਿਲਾਂ ਸਭ ਤੋਂ ਅੱਜ ਹਰਪ੍ਰੀਤ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਗੁਰਪੁਰਬ ਤੇ ਸਾਰੀਆਂ ਸੰਗਤਾਂ ਨੂੰ ਸਾਡੇ ਵੱਲੋਂ ਲੱਖ ਲੱਖ ਵਧਾਈ ਹੋਵੇ ਜੀ।
ਮੀਂਹ ਮੂੰਹ ਵਾਹਵਾ ਪੈ ਗੱਲ। ਠੀਕ ਹੈ ਜੀ।
ਅੱਜ ਬੜੇ ਵਧੀਆ ਦਿਨ ਹੈ ਮਹਾਰਾਜ ਦਾ।
ਹਾਂਜੀ ਹਾਂਜੀ, ਆ ਮੀਂਹ ਮੂੰਹ ਤਾਂਹੀਓ ਪੈ ਗਿਆ ਵਾਹਵਾ ਹੀ ਤੇ।
ਹਾਂ, ਅਸੀਂ ਵੀ ਸਵੇਰ ਦਾ ਲੰਗਰ ਲਾਇਆ ਚੱਲਣ ਡਿਆ, ਚਾਹ ਪਕੌੜਾ ਲੰਗਰ ਚੱਲਣ ਡਿਆ ਸਵੇਰ ਦਾ ਹੀ।
ਠੀਕ ਆ।
ਹਾਂਜੀ ਹਾਂਜੀ। ਇਹ ਸਰ ਜੀ ਸਾਲ ਬਾਅਦ ਕੇ ਦਿਨ ਆਉਂਦਾ ਜੀ, ਹਨਾ।
ਹਾਂਜੀ ਹਾਂਜੀ, ਸਹੀ ਗੱਲ ਆ।
ਚਲੋ ਮਹਾਰਾਜ ਦੀ ਕਿਰਪਾ ਚਲੋ।
ਇਹ ਆ ਵੀ ਚਲੋ ਸਾਰੇ ਹੁਣ ਜਾਂ ਹਰ ਕਿਸੇ ਪਿੰਡ 'ਚ ਨਗਰ ਕੀਰਤਨ ਨਿਕਲਣ ਦਿਆ ਵਾ ਤੇ ਰੌਣਕ ਲੱਗੀ ਆ ਕੇ ਪੂਰੀ ਇੱਕ ਵਾਰੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂ। ਇਹ ਰਲ ਮਿਲ ਕੇ ਸਾਰਾ ਸੰਗਤਾਂ ਨੂੰ। ਹਾਂਜੀ ਹਾਂਜੀ ਹਾਂਜੀ।
ਤੇ ਅੱਜ ਆਪਣੇ ਰਣਜੀਤ ਭਾਜੀ ਹੋਣੀ ਵੀ ਆਏ ਆ,
ਰਣਜੀਤ ਹੋਣੇ ਵੀ ਆਏ ਆ ਜੀ ਅੱਜ, ਉਹ ਸੱਟ ਲੱਗ ਗਈ ਵਿਚਾਰੇ ਸਗੋਂ।
ਕਰੇ ਕਰੀਏ ਗੱਲਬਾਤ।
ਹਾਂ, ਕਰੋ ਜੀ ਕਰੋ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ ਜੀ।
ਹੋਰ ਸੁਣਾਓ, ਠੀਕ ਠਾਕ?
ਬੜੇ ਦਿਨ ਹੋ ਗਏ ਦਰਸ਼ਨ ਨਹੀਂ ਦਿੱਤੇ ਜੀ।
ਦਰਸ਼ਨ ਹਰਪ੍ਰੀਤ ਭਾਈ ਤੁਹਾਨੂੰ ਦੱਸਿਆ ਸੀ ਉਦੋਂ ਮੈਂ ਵੀਡੀਓ ਲਈ ਬੰਦਾ ਕੀਤਾ ਸੀ, ਮਾਰਕੀਟ ਨਾਲ ਗੱਲ ਕੀਤੀ ਸੀ, ਮੁੜ ਕੇ ਅਗਲੇ ਦਿਨ ਸੱਟ ਲੱਗ ਗਈ ਹੱਥ ਤੇ ਯਾਰ।
ਹਾਂਜੀ ਹਾਂਜੀ। ਹੱਥ ਤੇ ਕੀ ਕਰਾ ਲਿਆ ਜੀ?
ਕੁਝ ਨਾ ਗਾਈ ਇੱਕ ਬੰਨਣ ਡਿਆ, ਉਹਨੇ ਕੁੜੀ ਆ, ਉਹਨੇ ਖਿੱਚਾ ਮਾਰੇ ਤੇ ਉਂਗਲਾਂ ਦੋਵੇਂ ਲੱਥ ਗਈਆਂ ਸੀ ਮੇਰੀਆਂ।
ਹਾਂਜੀ। ਅੱਛਾ, ਉਂਗਲਾਂ ਵੱਢੀਆਂ ਗਈਆਂ ਵਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਬੰਦ ਆ ਬੰਦ ਆ।
ਸੱਟ ਜ਼ਿਆਦਾ ਲੱਗ
ਹਾਂਜੀ, ਬੰਨ੍ਹਦਿਆਂ ਬੰਨ੍ਹਦਿਆਂ ਉਹ ਕੁੜੀ ਆ, ਉਹਨੇ ਖਿੱਚਾ ਜ਼ਿਆਦਾ ਮਾਰਤਾ, ਉਹ ਰੱਸੇ 'ਚ ਆ ਗਈਆਂ।
ਤਾਈਓ ਕਿੰਨੇ ਦਿਨ ਹੋ ਗਏ ਹਨ ਵੀਡੀਓ ਪਾਈ ਨਹੀਂ ਆ।
ਆਹ ਵੀਡੀਓ ਫਿਰ ਵੇਚਤਾ ਹੀ ਸਾਰਾ ਮਾਲ, ਇੱਕ ਦੋ ਹੀ ਰੱਖੀ ਘਰ ਵਾਸਤੇ।
ਉਹ ਉਦਣ ਪਾਉਣੀ ਸੀ ਵੀਡੀਓ ਤੇ, ਪਰ ਬਾਅਦ ਚ ਫਿਰ।
ਆਹ ਉਦਣ ਪਾਉਣੀ, ਆਹੋ ਆਹੋ। ਉਦਣ ਕੀਤੀਆਂ ਸੀ ਸੱਤ ਇਕੱਠੀਆਂ ਗਈਆਂ ਆਈਆਂ ਕਿ ਫਿਰ ਅਗਲੇ ਦਿਨ ਵੇਚਤੀਆਂ।
ਠੀਕ ਆ।
ਹਸਪੀਟਲ ਲੱਗ ਗਏ ਪੰਜ ਛੇ ਦਿਨ ਤੇ ਹਸਪੀਟਲ ਹੀ ਰਿਹਾ, ਤੇ ਕੱਲ ਹੀ ਅੱਜ ਵੀ ਮੈਂ ਡਾਕਟਰ ਸਾਹਿਬ ਨਾਲ ਮੈਂ ਚੱਲ ਮਿਲ ਕੇ ਉਹਨੇ ਵਾਵਾ ਦਿਨ ਵਿਹਲੇ ਘਰ ਬੈਠੇ ਅੱਜ ਛੁੱਟੀ ਵਾਲੇ।
ਅੱਛਾ, ਆ ਤੁਹਾਡੇ ਸੱਜਣ ਆ, ਚਲੋ ਨਾਲੇ ਇਹ ਆ ਵੀ ਚਲੋ।
ਸਾਡਾ ਬੜਾ ਪਿਆਰ ਹੈ ਜੀ, ਬੜੇ ਚਿਰ ਤੋਂ,
ਠੀਕ ਆ।
ਘੱਟੋ ਘੱਟ ਵੀਹ ਸਾਲ ਹੋ ਗਏ ਨੇ, ਵੀਹ ਪੱਚੀ
ਘੱਟੋ ਘੱਟ ਵੀਹ ਪੰਜੀ ਤੀਹ ਸਾਲਾਂ ਤੋਂ।
ਹਾਂਜੀ ਹਾਂਜੀ,
ਸਾਲ ਹੋ ਗਏ ਨੇ।
ਹਾਂ,
ਹਾਂ, ਏਦਾਂ ਇੱਕ ਦੂਜੇ ਨਾਲ ਚਲੋ ਪਿਆਰ ਦੀ ਗੱਲ ਆ, ਪਿਆਰ ਜਿੰਨਾ ਜ਼ਿਆਦਾ।
ਠੀਕ ਆ। ਨਹੀਂ ਚਲੋ ਵਧੀਆ, ਨਾਲੇ ਚੰਗੇ ਬੰਦਿਆਂ ਦੇ ਸੱਜਣ ਵੀ ਚੰਗੇ ਹੁੰਦੇ ਆ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਜਿਹੜਾ ਜਿਹੋ ਜਿਹਾ ਆਪ ਬੰਦਾ ਹੁੰਦਾ, ਉਹਦਾ ਸੱਜਣ ਵੀ ਉਹੋ ਜਿਹਾ ਹੀ ਹੁੰਦਾ ਆ।
ਹਾਂਜੀ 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 ਹਾਂਜੀ।
ਠੀਕ, ਚਲੋ ਇਹ ਆ ਵੀ ਚਲੋ ਹੋ ਜਾਊਗਾ ਸੈੱਟ ਜਲਦੀ ਹੁਣ।
ਹੁਣ ਸਹੀ ਹੈ, ਸਹੀ ਹੈ, ਕੋਈ ਨਹੀਂ, ਹੋ ਜੂ, ਸਹੀ ਹੈ, ਸਹੀ ਸੈੱਟ ਹੋ ਜੂ।
ਸਿਆਲ ਅਜੇ ਕੱਢ ਦੋਗੇ ਕਿ ਥੋੜਾ ਕੁ ਦਿਨ ਅਜੇ?
ਅਜੇ ਲੱਗ ਜਾਣੇ ਦਸ ਦਿਨ।
ਅਜੇ ਦਸ ਦਿਨ, ਦਸ ਵੀਹ ਦਿਨ ਆ ਮਹੀਨਾ ਕੱਢ ਹੀ ਜਾਣਾ ਤੁਸੀਂ।
ਨਹੀਂ, ਆਹ ਮਹੀਨਾ ਲੰਘ ਜਾਣਾ, ਆਹ ਮਹੀਨਾ ਲੰਘ ਸੈੱਟ ਹੋ ਜਾਏ ਤੇ ਚਲੋ ਕੋਈ ਨਹੀਂ।
ਚਲੋ ਇਹ ਆ ਵੀ ਸੈੱਟ ਹੋ ਜੇ ਤੇ ਫੇਰ ਆਪੇ।
ਹਾਂਜੀ, ਗਾੜੀ ਗਾੜੀ ਜੋ ਕਰਮਾਂ ਚ ਹਰਪ੍ਰੀਤ ਭਾਈ ਜੋ ਮਿਲਣਾ ਉਹ ਮਾਲਕ ਨੇ ਦੇਣਾ।
ਹਾਂਜੀ ਹਾਂਜੀ। ਚਲੋ ਕਰੀਏ ਫਿਰ ਸ਼ੁਰੂ ਆਪਾਂ।
ਹਾਂਜੀ, ਕਰੋ।
ਚਲੋ ਸ਼ੁਰੂਆਤ ਜਿਹੜੀ ਆ।
ਯਾਰ ਵੀ ਦੂਜਾ ਸੂਆ ਝੋਟੀ ਸੂਈ ਆ, ਅੱਜ ਹੋ ਗਿਆ ਹਫਤਾ ਸੂਈ ਨੂੰ। ਦੁੱਧ ਇਸ ਟਾਈਮ ਦਸ ਕਿਲੋ ਤੋਂ ਬਾਹਰ ਹੋਊਗਾ ਝੋਟੀ ਥੱਲੇ।
ਅੱਛਾ ਜੀ,
ਹਾਂ, ਦੁੱਧ ਬਾਰਾਂ ਕਿਲੋ ਲੱਗ ਪਿਆ, ਆਪਾਂ ਦਸ ਕਿਲੋ ਚਵਾ ਕੇ ਦੇਵਾਂਗੇ।
ਠੀਕ ਆ।
ਇਹਦਾ ਚੋਣ ਚਵਾ ਇੱਕ ਨੰਬਰ ਦਾ। ਇਹਨੂੰ ਬੱਚਾ ਲਾ ਕੇ ਵਿਖਾਉਣਾ ਥੋੜਾ ਜਿਹਾ।
ਕਿੰਨੇ ਦਿਨਾਂ ਦੀ ਸੂਈ ਆ
ਸੂਈ ਨੂੰ ਅੱਜ ਹਫਤਾ ਹੋ ਗਿਆ ਸੂਈ ਨੂੰ।
ਤੇ ਕਿੰਨਾ ਕੁ ਤਰ੍ਹਾਂ ਦੁੱਧ ਕਰੀ ਜਾਊਗੀ?
ਦੁੱਧ ਹਰ ਜੀ ਜਿੰਨਾ ਹੁਣ ਸਟਾਰਟਿੰਗ ਹੈ, ਦੁੱਧ ਭਾਵੇਂ ਤੇਰਾਂ ਚੌਦਾਂ ਕਿਲੋ ਕਰ ਜੇ।
ਠੀਕ ਆ, ਚਲੋ ਦਿਖਾ ਦਿਓ ਫਿਰ, ਲਾ ਦਿਓ ਬੱਚਾ।
ਹਾਂ, ਬਾਕੀ ਥਾਣ ਲੇਵਾ ਵੇਖੋ ਕੀ ਕੀ ਲੱਗਾ ਹੈ।
ਬੱਚਾ ਲਾ ਹੀ ਤੋਂ ਪਹਿਲਾਂ ਫੇਰ ਹੀ ਤੋਰਾਂਗੇ।
ਆਹ ਨਾ ਰੱਸੀ ਭਾਵੇਂ ਉਹ ਖਿੱਚੀ ਨਹੀਂ ਜਾਂਦੀ।
ਠੀਕ ਆ।
ਇਹਦੇ ਨਾਲ ਦੀ ਕੁੜੀ
ਇਹ ਆ ਵੀ ਜਿਹੜੀ ਫਿਰ ਇਹੋ ਜਿਹੀ ਕਈ ਵਾਰੀ ਪਤਲੀ ਰੱਸੀ ਹੁੰਦੀ ਉਹ ਆ ਜੇ ਤੇ ਉਹ ਵੱਢ ਦਿੰਦੀ ਉਂਗਲ, ਤੇ ਬਾਕੀ ਜਿਹੋ ਜਿਹੀ ਆਹ ਰੱਸੀ ਇਹ ਨਹੀਂ ਵੱਢਦੀ।
ਉਹ ਵੜ ਦਿੰਦੀ, ਵੜ ਦਿੰਦੀ। ਹਾਂ, ਆਹ ਚੀਜ਼ ਹੋਰ ਆ ਨਾ।
ਹਾਂਜੀ ਹਾਂਜੀ। ਆ ਥਾਣੇ ਦੇ ਆਪਾਂ ਦੇਖ ਸਕਦੇ ਲਾਗੇ, ਦਿਖਾ ਦਈਏ ਚਵਾ ਇਹਦੇ ਤਾਂ।
ਚੋਣ ਧਰ ਵੀ ਭਾਨੇ ਆਣਾ ਪੈ ਥੱਲੇ ਕਿਦਾਂ ਦਾ ਮੋਗੇ ਨੂੰ ਚੋਣ।
ਠੀਕ ਹੈ,
ਵੇਖੋ ਚੋਣ ਹਰ ਰੁਪਏ ਦੇ ਡੇਢ ਕਿਲੋ ਤੋਂ ਵੱਧ ਗਾੜ ਜੇ ਹੁਣ।
ਠੀਕ ਹੈ। ਪਿਛਲੇ ਥਾਣਾ ਦਾ ਵੀ ਦਿਖਾ ਦਈਏ ਚਵਾ।
ਵੇਖੋ ਧਾਰ
ਚਲੋ ਫਿਰ ਖੋਲੋ, ਤੋਰ ਦਈਏ। ਆ ਥਣ ਥੋੜਾ ਜਿਹਾ ਉੱਚਾ ਨਹੀਂ ਰੱਖਦੀ ਜੇ ਇੱਕ?
ਮੜਾ ਜਿਹਾ ਨਹੀਂ ਨਿਕਲਦਾ, ਧਾਰ ਦਾ ਕੋਈ ਫਰਕ ਨਹੀਂਗਾ।
ਅੱਛਾ, ਧਾਰਾਂ ਓਕੇ ਆ ਪੂਰੀਆਂ।
ਓਕੇ ਓਕੇ, ਇੱਕ ਧਾਰ ਦਾ ਨਹੀਂ ਫਰਕ ਹੋਊ।
ਠੀਕ ਆ।
ਦੁੱਧ ਨੂੰ ਬੜੀ ਹੱਥ ਦੀ ਝੋਟੀ ਹੈ।
ਬਾਕੀ ਇਹ ਆ ਵੀ ਪ੍ਰਵਾਨਾ ਬਰੋਬਰ ਆ ਪੂਰਾ, ਬਾਈਆਂ ਬੂਈਆਂ ਬਰਾਬਰ ਆ।
ਮੈਂ ਫੇਸ ਕੁਆਲਿਟੀ ਵੇਖੋ, ਸਿੰਕ ਲੱਗਾ ਝੋਟੀ,
ਬਾਕੀ ਫੱਬਦੀ ਆ ਝੋਟੀ, ਚਲੋ ਜਿੰਨੀ ਵੀ ਆ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ ਇੱਕ ਵਾਰੀ।
ਬਹੁਤ ਹੀ ਸਾਫ਼ ਹੈ ਜਿੰਨੀ ਵੀ ਹਰਪ੍ਰੀਤ ਜੀ।
ਛੋਟੇ ਸਿੰਗ ਦੀ ਝੋਟੀ ਆ ਜਿਹੜੀ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਮੁੱਲ ਹਰਪ੍ਰੀਤ ਜੀ ਜਾਇਜ਼ ਹੀ ਕਰ ਦਿੰਦੇ ਆ।
ਕਿੰਨਾ ਕੁ?
ਦੁੱਧ ਕੋਈ ਦਸ ਕਿਲੋ ਆਪਣੇ ਕੋਲ ਚੋਗੇ ਖੜੇ, ਭਾਵੇਂ ਚਾਰ ਡੰਗ ਚਵਾਈ ਕਰ ਲੈ ਤੇ ਹਨਾ।
ਠੀਕ ਆ। ਤੇ ਉਹਦੇ 'ਚ ਵਾਜੂਗੀ ਦੁੱਧ ਹਨਾ?
ਹਾਂ, ਮੁੱਲ ਨੱਬੇ ਦੇ ਦਈਏ ਝੋਟੀ।
ਨਹੀਂ ਕਰ ਦਈਏ ਵਿੱਚ ਮਾਨਤਾ ਨਾ।
ਮੁੱਲ ਹਰਪ੍ਰੀਤ ਜੀ ਭਾਵੇਂ ਨੱਬੇ ਕਰ ਲਈਏ, ਦੇਣ ਵਾਲਾ ਮੁੱਲ ਹੀ ਕਰ ਦੇਣਾ ਜੀ, ਠੀਕ ਹੈ।
ਕਿੰਨਾ?
ਹਾਂ ਨਾ, ਇਹ ਬਿਆਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਛਾ, ਬਿਆਸੀ ਹਜ਼ਾਰ ਦੀ ਝੋਟੀ ਦੇ ਦੇਣੀ।
ਹਾਂ, ਜਿਹੜੀ ਦੇਣ ਵਾਲਾ ਮੁੱਲ ਹੀ।
ਤੇ ਦੁੱਧ ਕਿੰਨਾ ਕੁ ਕਰੀ ਜਾਊਗੀ ਇਹ?
ਦੁੱਧ ਹਰਪ੍ਰੀਤ ਜੀ ਬਾਰਾਂ ਤੇਰਾਂ ਕਿਲੋ ਸੌਖਾ ਦੇ, ਦਸ ਕਿਲੋ ਤੋਂ ਬਾਹਰ ਹੁਣ ਦੁੱਧ ਆ ਇਸ ਟਾਈਮ।
ਠੀਕ ਆ।
ਦਸ ਕਿਲੋ ਕੋਈ ਚੋਗੇ ਖੜੇ ਆਪਣੇ ਕੋਲ।
ਤਾਜੀ ਸੂਈ ਆ, ਬੱਚਾ ਵੀ ਕੂਲਾ ਹੀ ਆ।
ਬਾਕੀ ਤਾਜੀ ਸੂਈ ਝੋਟੀ ਹੈ ਜੀ।
ਤੇ ਹੁਣ ਆ ਦੂਸਰੇ ਨੰਬਰ ਤੇ ਆ ਗਈ ਆ।
ਇਹ ਹਰਪ੍ਰੀਤ ਪਹਿਲਾਂ ਸੂਈ ਝੋਟੀ ਸੂਈ ਜੇ, ਸੂਈ ਨੂੰ ਵੀਹ ਦਿਨ ਹੋ ਗਏ।
ਤੇ ਕਿੰਨਾ ਚਿਰ ਹੋ ਗਿਆ ਜਿਹਨੇ ਸੂਈ ਨੂੰ?
ਜਾ ਕੱਟਾ ਕੱਟਾ ਬਹੁਤ ਟੀਕੇ ਦਾ ਬੜਾ ਪਲਿਆ ਵਾ।
ਕੱਟਾ ਚੰਗੇ ਟੀਕੇ ਦਾ ਮਗਰ ਉਤਰਾ।
ਹਾਂ, ਟੀਕਾ ਬੜਾ ਚੰਗਾ ਲਵਾਇਆ ਹੈ।
ਦੁੱਧ ਕਿੰਨਾ ਤਿਆਰ ਇਹਦੇ ਕੋਲ?
ਦੁੱਧ ਆ ਹਰਪ੍ਰੀਤ ਥੱਲੇ ਦਸ ਕਿਲੋ ਦੀ ਝੋਟੀ ਆ ਥੱਲੇ।
ਤੋਰਦਾ ਫਿਰ ਇਹਨੂੰ।
ਕੱਦ ਵਜਨ ਵੇਖੋ ਝੋਟੀ ਲੱਗੀ, ਸਿੰਗ ਵੇਖੋ ਕੀ ਲੱਗਾ ਜੀ।
ਚੋਣ ਚਵਾ ਇਹਦਾ ਵੀ ਉਸੇ ਮੱਝ ਵਰਗਾ ਜੇ।
ਬਾਕੀ ਕੱਦ ਕਾਠ ਪੱਖੋਂ ਜਵਾਨ ਆ ਉਤਰਾਂ, ਥੱਲਿਆਂ ਵੀ ਚਲੋ ਸਫਾਈ ਜਾਂ ਪਿੱਠ ਪੁੜੇ ਦੀ ਚੰਗੀ ਆ।
ਇਹ ਹਰਪ੍ਰੀਤ ਜੀ ਝੋਟੀ ਇਹ ਲਈ ਆਪਾਂ ਇੱਥੋਂ ਹਰਿਆਣੇ ਚੋਂ ਆਈ ਝੋਟੀ ਇਸ ਵਿੱਚ।
ਅੱਛਾ,
ਹਾਂ, ਲਈ ਆਪਾਂ ਇੱਥੋਂ। ਹੁਣ ਦੁੱਧ ਨਾ ਬਾਰਾਂ ਤੇਰਾਂ ਕਿਲੋ ਝੋਟੀ ਥੱਲੇ, ਬੰਦਾ ਜਿੰਨਾ ਕੋਲ ਲਈ ਉਹਨਾਂ ਦੁੱਧ ਘਟ ਗਿਆ ਵਾ।
ਠੀਕ ਆ।
ਹੁਣ ਮੇਰੇ ਕੋਲ ਪਰਸੋਂ ਦੇ ਦੁੱਧ ਇਸ ਟਾਈਮ ਦਸ ਕਿਲੋ ਆ ਗਈ ਥੱਲੇ।
ਹੁਣ ਮੌਕੇ ਤੇ ਜਿਹੜਾ ਕਹਿੰਦੇ ਵੀ ਦਸ ਕਿਲੋ ਦੁੱਧ ਹੈਗਾ ਵਾ, ਸੂਆ ਇਹਦਾ ਪਹਿਲਾਂ ਆ, ਮਗਰ ਇਹਦੇ ਕੱਟਾ ਹੈ। ਬਾਕੀ ਇਹ ਆ ਵੀ ਫੱਬਦੀ ਆ ਝੋਟੀ, ਸੋਹਣ ਪੁਣੇ ਚ ਪੂਰੀ ਆ ਜਿਹੜੀ, ਘਰੇ ਬੱਜੇ ਵੀ ਫੱਬੂਗੀ।
ਕੱਦ ਵਜਨ ਵੇਖੋ ਝੋਟੀ ਦਾ ਕੀ ਹੈ।
ਤੇ ਆ ਥਾਣੇ ਦੇ ਇੱਕੋ ਜਿਹੇ ਥਾਣੇ ਆ ਜਿਹੜੇ ਇਹਦੇ।
ਥਾਣ ਚੋਣ ਚਾਣ ਇੱਕ ਨੰਬਰ ਲੱਗਾ ਕੇ।
ਤੇ ਇਹਦਾ ਫਿਰ ਮੁੱਲ ਵੀਰ ਜੀ
ਇਹਦਾ ਮੁੱਲ ਹਰਪ੍ਰੀਤ ਜੀ ਪਚਾਨਵੇਂ ਦੇ ਦਈਏ।
ਨਹੀਂ ਕਰੀਏ ਕਮਾਨਤਾ ਨਾ?
ਇਹ ਹਰਪ੍ਰੀਤ ਜੀ ਮੁੱਲ ਭਾਵੇਂ ਪਚਾਨਵੇਂ ਕਰ ਲਈਏ, ਜੋ ਮਰਜ਼ੀ ਕਰ ਲਈਏ ਨਾ, ਇਹ ਹਾਂ ਨਾ ਹੀ ਨੱਬੇ ਹਜ਼ਾਰ ਝੋਟੀ ਦੇ ਦਾਂਗੇ, ਨੱਬੇ ਦੇ ਦਾਂਗੇ।
ਹਾਂਜੀ, ਛੇ ਨੱਬੇ ਹਜ਼ਾਰ ਦੀ ਦੇ ਦੇਣ, ਬਾਕੀ ਛੋਟ ਛਾਟ ਮੌਕੇ ਤੇ ਕਰ ਦੋਗੇ।
ਛੋਟ ਛਾਟ ਤੇ ਥੋੜੀ ਬਹੁਤੀ ਹੋ ਜਾਊ। ਬਾਕੀ ਝੋਟੀ ਵੇਖੋ ਹੈ ਕਿੱਦਾਂ ਦੀ ਜੋ।
ਬਾਕੀ ਇਹ ਆ ਵੀ ਜੇ ਕੋਈ ਸਾਂਭ ਲੂਗਾ ਤੇ ਦੁੱਧ ਹੋਰ ਵੱਧ ਵੀ ਸਕਦੀ ਆ, ਆਪਣੀ ਕੋਈ ਸੇਵਾ ਦੇ ਹਿਸਾਬ ਨਾਲ ਵੇਖ ਲਿਓ।
ਹਾਂ, ਕੱਦ ਵਜਨ ਵੇਖੋ ਝੋਟੀ ਦਾ, ਸਿਰ ਕੀ ਲੱਗਾ।
ਹੁਣ ਮੌਕੇ ਤੇ ਦਸ ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਆ।
ਹਾਂਜੀ ਹਾਂਜੀ। ਇਹ ਹਰਪ੍ਰੀਤ ਦੂਜਾ ਸੂਆ ਸੂਈ ਝੋਟੀ, ਇਹਨੂੰ ਸੂਈ ਨੂੰ ਅੱਜ ਸੱਤ ਕੁ ਦਿਨ ਹੋ ਗਏ ਜੋ।
ਠੀਕ ਆ,
ਦੁੱਧ ਇਸ ਟਾਈਮ ਤੇ ਹੋਊਗਾ ਬਾਰਾਂ ਕਿਲੋ ਥੱਲੇ ਤਿਆਰ।
ਤਿਆਰ ਜਿਹੜਾ। ਤੇ ਇਹ ਕਿੰਨਾ ਕਰੀ ਜਾਊਗੀ?
ਦੁੱਧ ਪਹਿਲੇ ਸੂਏ ਨੇ ਚੰਗਾ ਕੱਢਿਆ, ਹੁਣ ਵੀ ਕਿਲੋ ਖੰਡ ਹੋਰ ਵਧੂਗੀ ਦੁੱਧ 'ਚ।
ਠੀਕ ਆ, ਬਾਰਾਂ ਲੀਟਰ ਜਿਹੜਾ ਕਹਿੰਦੇ ਕਿ ਮੌਕੇ ਤੇ ਤਿਆਰ ਆ।
ਤਾਜੀ ਸੂਈ ਹੈ ਬਿਲਕੁਲ।
ਹੁਣ ਹਫਤਾ ਜਿਹੜਾ ਕਹਿੰਦੇ ਵੀ ਸੂਈ ਨੂੰ ਹੋ ਗਿਆ।
ਚੋਣ ਜੋ ਇੱਕ ਨੰਬਰ ਦਾ ਹਰਪ੍ਰੀਤ ਦਾ।
ਬਾਕੀ ਥੱਲਿਓਂ ਚੰਗੀ ਭਰੀ ਆ, ਥਣ ਵੀ ਕਾਫੀ ਚੰਗਾ ਲੱਗਾ ਇਹਦੇ ਕੋਲ ਵੀ, ਚੰਗੇ ਗੈਪ ਤੇ ਆ, ਦੂਰ ਦੂਰ ਥਾਣੇ ਆ।
ਚੋਣ ਚੋਣ ਬਹੁਤ ਜ਼ਿਆਦਾ ਲੱਗਾ ਹਰਪ੍ਰੀਤ ਦਾ।
ਆਹ ਦੇਖ ਸਕਦੇ ਜੀ।
ਹਾਂ,
ਤੇ ਆਹ ਬੱਚਾ ਇਹਦਾ ਕੱਟਾ ਹੀ ਆ ਇਹਦੇ ਮਗਰ।
ਤਾਜ਼ਾ ਬੱਚਾ ਬਿਲਕੁਲ ਹਰਪ੍ਰੀਤ ਜੀ। ਮੈਂ ਇਹ ਹਫਤਾ ਸੂਈ ਨੂੰ ਹੋਇਆ ਜੀ।
ਠੀਕ ਹੈ, ਆਹ ਦੇਖ ਸਕਦੇ ਜੀ, ਕੂਲਾ ਹੀ ਆ ਬੱਚਾ।
ਲੇਵਾ ਵੇਖੋ ਕਿਦਾਂ ਦਾ ਸਾਫ ਹੈ। ਕੋਈ ਟਾਈਮ ਨਹੀਂ ਬਾਜੂ, ਸਵੇਰੇ ਵੀ ਸਾਢੇ ਪੰਜ ਦੀ ਚਵਾਈ ਹੋਈ ਜੀ ਉਹਨਾਂ ਦੀ।
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਹਰਪ੍ਰੀਤ ਜੀ ਪਚਾਨਵੇਂ ਹਜ਼ਾਰ ਦੇ ਦਾਂਗੇ।
ਵਿੱਚੋਂ ਕਰਨਾ ਕੋਈ ਮਾਨਤਾਨ?
ਹਰਪ੍ਰੀਤ ਤਿੰਨ ਹਜ਼ਾਰ ਛੋਟ ਕਰ ਦਾਂਗੇ, ਬਾਨਵੇਂ ਹਜ਼ਾਰ ਦੇ ਦਾਂਗੇ।
ਅੱਛਾ, ਇਹ ਬਾਨਵੇਂ ਹਜ਼ਾਰ ਦੀ ਦੇਣੀ ਹੈ।
ਹਾਂ, ਦੇਣ ਵਾਲਾ ਮੁੱਲ।
ਠੀਕ। ਤੇ ਆਹ ਜਿਹੜੀ ਝੋਟੀ ਜੇ?
ਇਹ ਹਰਪ੍ਰੀਤ ਸਵੇਰੇ ਝੋਟੀ ਨੂੰ ਵੀਹ ਦਿਨ ਹੋ ਗਏ ਜੇ, ਬੱਚਾ ਮਰ ਗਿਆ ਜੇ।
ਅੱਛਾ, ਇਹਦਾ ਬੱਚਾ ਨਹੀਂ ਹੈਗਾ।
ਹਾਂ, ਬੂਛੀ ਬਣੀ ਹੈ ਤਾਂ ਹੋਵੇ।
ਅੱਛਾ, ਬੂਸ਼ੀ ਤੇ ਮਿਲਦੀ ਆ, ਉਹ ਟੰਗੀ ਇਹਦੀ ਬੂਸ਼ੀ।
ਹਾਂ, ਏਦਾਂ ਥੱਲੇ ਬਹਿ ਜੀਦਾ ਜੇ।
ਠੀਕ ਆ।
ਇਹ ਨਾ ਪਿਛਲੀ ਵਾਰ ਵੀਡੀਓ ਪਾਈ ਸੀ, ਕਿਸੇ ਵੀਰ ਨਾਲ ਸਾਈ ਕੀਤੀ ਸੀ ਤੇ ਮੁੜ ਕੇ ਉਹਨੇ ਫੋਨ ਹੀ ਨਹੀਂ ਚੁੱਕਿਆ ਸਾਡਾ।
ਅੱਛਾ, ਠੰਡੀ ਸੀ ਲਿਆ, ਬਸ ਇਦਾਂ ਹੀ ਬਹਿ ਜਾਣਾ ਥੱਲੇ।
ਇੱਧਰ ਏਦਾਂ ਬਹਿਣਾ ਥੱਲੇ, ਕੋਈ ਪਹਾੜਾ ਨਹੀਂ ਪਾਉਣਾ, ਕੋਈ ਕੁਛ ਨਹੀਂਗਾ। ਧਾਰ ਦੇ ਕੇ ਪਸਮ ਪੈਣਾ।
ਖੋਲੋ ਹਾਂ ਫਿਰ ਤੋਰ ਦੀ।
ਉਹਨਾਂ ਨਾਲ ਪਿਛਲੀ ਵਾਰ ਹੋਈ ਸੀ ਇਹ ਬਹੱਤਰ ਹਜ਼ਾਰ ਝੋਟੀ, ਹਜ਼ਾਰ ਰੁਪਇਆ ਸਾਈ ਪਾਈ ਸੀ ਉਹਨਾਂ, ਮੁੜ ਕੇ ਨਾ ਫੋਨ ਨਹੀਂ ਚੁੱਕਿਆ।
ਬਾਕੀ ਨਿੱਘ। ਹਾਂਜੀ
ਉਹ ਤਾਂ ਛੁੱਟੀ ਸੀ ਨਾ ਤੀਹ ਤਰੀਕ ਨੂੰ, ਤੇ ਆਂਦੇ ਸੀ ਸਵੇਰੇ ਪੈਸੇ ਦੇ ਕੇ ਲੈ ਜਾਂਗੇ, ਤੇ ਮੁੜ ਕੇ ਫਿਰ ਉਹ ਆਏ ਨਹੀਂ, ਨਾ ਫੋਨ ਨਹੀਂ ਚੁੱਕਿਆ।
ਹਾਂਜੀ ਹਾਂਜੀ ਠੀਕ ਆ
ਬਾਕੀ ਠੰਡੀ ਸੀਲ ਬਿਲਕੁਲ ਝੋਟੀ। ਆਹ ਗਾੜੀ ਛੋਟੇ ਕੱਪ ਮੈਂ ਇਹ ਹੱਥ ਇੱਥੇ ਇੱਥੇ ਮੈਂ ਬਹਿ ਜਾ ਥੱਲੇ ਦੇ।
ਠੀਕ ਆ।
ਹਾਂ,
ਤੇ ਇਹਦੇ ਕੋਲ ਪੱਕਾ ਦੁੱਧ ਕਿੰਨਾ ਜੀ ਉਸ ਤਰ੍ਹਾਂ?
ਦੁੱਧ ਹਰ ਰੁਪਏ ਜੀ ਇਸ ਟਾਈਮ ਦੇ ਥੱਲੇ ਦੁੱਧ ਦਸ ਕਿਲੋ ਦੇ ਲੱਗ ਬੰਨੇ ਆ।
ਦਸ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਏ। ਬਾਕੀ ਸਾਰੀਆਂ ਸੂਈਆਂ ਸਵਾਈਆਂ ਵਾ, ਦੁੱਧ ਦੀ ਚਵਾਈ ਤੁਸੀਂ ਆਪ ਕਰਕੇ ਖੜਨੀ।
ਨੌ ਕਿਲੋ ਚਵਾ ਕੇ ਦਵਾਂਗੇ ਆਪਾਂ ਇਹ ਥੱਲੇ,
ਨੌ ਕਿਲੋ ਕਹਿੰਦੇ ਵੀ ਜਿਹੜਾ ਮੌਕੇ ਤੇ ਚਵਾ ਦਾਂਗੇ। ਬਾਕੀ ਥਣ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ ਹੈ।
ਭਾਵੇਂ ਕੋਈ ਚਾਰ ਡੰਗ ਚਵਾਈ ਕਰ ਲੇ। ਬਾਕੀ ਠੰਡੇ ਸੀਲ ਆ, ਜਿੱਦਾਂ ਫੇਰ ਭਾਵੇਂ ਬਹਿ ਥੱਲੇ ਤੇ।
ਠੀਕ ਆ, ਗਾਵਾਂ ਵਾਲਾ ਹਿਸਾਬ ਹੀ ਆ ਕਿ।
ਹਾਂ, ਆ ਵੇਖੋ, ਇੱਧਰ ਹਿੱਲਣਾ ਹੀ ਕਿਸੇ ਬੰਨੇ ਨਹੀਂ, ਇਹਦਾ ਧਾਰ ਤੇ ਆ ਜਾਣਾ ਬਸ
ਠੀਕ ਆ।
ਉਸ ਵਾਲੇ ਪਾਸੋਂ ਪੈਣਾ।
ਥਣ ਇਹਦੇ ਦਿਖਾ ਦਈਏ ਕਰੀ ਲਾਗੇ ਤੋਂ। ਥੋੜਾ ਇਸ ਤਰ੍ਹਾਂ ਡਰਦੀ ਆ, ਕਈ ਵਾਰੀ ਡਰ ਜਾਂਦੀ ਆ।
ਉਹਦਾ ਫਿਰ ਕੈਮਰੇ ਤੋਂ ਨਾ ਡਰਦੀ ਆ। ਹਾਂ,
ਆਹ ਦੇਖ ਸਕਦੇ ਪਿੱਛੇ ਥਣ ਇਹਦੇ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਹੱਥ 'ਚ ਪਝੱਤਰ ਦੀ ਦੇ ਦਾਂਗੇ, ਪਝੱਤਰ ਦੀ।
ਹਾਂਜੀ, ਵਿੱਚੋਂ ਕਰ ਦਈਏ ਕਮਾਨ ਤਾਂ
ਚੱਲ ਦੋ ਹਜ਼ਾਰ ਛੱਡ ਦਾਂਗੇ, ਤਿਹੱਤਰ ਦੀ ਦੇ ਦਾਂਗੇ।
ਤਿਹੱਤਰ ਹਜ਼ਾਰ ਦੀ। ਚਲੋ ਬਾਕੀ ਕੋ ਫੋਨ ਲਾਊਗਾ ਤੇ ਆਪੇ ਮੌਕੇ ਤੇ ਹੋ ਜਾਊਗੀ।
ਫੋਨ ਲਾਇਆ ਕੋਈ ਭੈਣ ਭਰਾ, ਥੋੜੀ ਬਹੁਤ ਛੋਟ ਛਾੜ ਹੋਰ ਕਰ ਦਾਂਗੇ।
ਠੀਕ ਆ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂ, ਨਹੀਂ, ਬਾਕੀ ਹਰ ਵੀ ਸੂਈਆਂ ਸਵਾਈਆਂ ਮੱਝਾਂ ਚੋਆਈ ਕਰਕੇ ਆਪਣੀ ਤਸੱਲੀ ਕਰਕੇ ਭੈਣ ਭਰਾ ਕੋਈ ਖੜੇ, ਠੀਕ ਹੈ ਨਾ?
ਤਸੱਲੀ ਕਰਕੇ ਖੜੇ ਹਨਾ।
ਹਾਂ।
ਠੀਕ ਹੈ ਵੀਰ ਜੀ, ਸਾਰੀਆਂ ਸੂਈਆਂ ਸਵਾਈਆਂ ਵਾ, ਗੱਭਣ ਕੋਈ ਵੀ ਨਹੀਂ ਆ। ਆਪਣੀ ਇੱਥੇ ਆ ਕੇ ਪਾਸ ਕਰਕੇ ਵੇਚ ਚਾ ਕੇ ਤਸੱਲੀ ਕਰਕੇ ਖੜੋ ਜੀ।